ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਭਵਾਨੀਗੜ੍ਹ ਦੇ ਨਜ਼ਦੀਕ ਪਿੰਡ ਫੱਗੂਵਾਲਾ ਵਿਖੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਪਿੰਡ ਦੇ ਵਿੱਚੋਂ ਕਣਕ ਅਤੇ ਕੁਝ ਪੈਸੇ ਇਕੱਠੇ ਕੀਤੇ ਗਏ ਹਨ, ਕਿਉਂਕਿ ਆਏ ਹੜ੍ਹਾਂ ਦੇ ਵਿੱਚ ਕਈ ਲੋਕਾਂ ਦੇ ਘਰਾਂ ਦੇ ਆਸ਼ੀਆਨੇ ਅਤੇ ਕਈ ਘਰਾਂ ਦੇ ਵਿੱਚ ਅੱਜ ਵੀ ਰੋਟੀ ਦੇ ਲਾਲੇ ਹਨ, ਕਿਉਂਕਿ ਜਿੱਥੇ ਕਿ ਲੋੜਵੰਦਾਂ ਦੀ ਮਦਦ ਦੇ ਕਾਰਨ ਇੱਕ ਪਿੰਡ ਫੱਗੂਵਾਲਾ ਨੇ ਬਹੁਤ ਵਧੀਆ ਭਵਾਨੀਗੜ੍ਹ ਦੇ ਨਜ਼ਦੀਕ ਪੈਂਦੇ ਪਿੰਡ ਫੱਗੂਵਾਲੇ ਵਿਖੇ ਇੱਕ ਉਪਰਾਲਾ ਕੀਤਾ ਗਿਆ ਹੈ, ਜੋ ਕਿ ਆਪਦੇ ਆਪ ਵਿੱਚ ਬਹੁਤ ਹੀ ਸਰਾਹਣਯੋਗ ਉਪਰਾਲਾ ਹੈ, ਜਿੱਥੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਲੋੜਵੰਦਾਂ ਦੀ ਮਦਦ ਕਰਨ ਦੇ ਲਈ ਇਕੱਠੇ ਕੀਤੇ ਗਏ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਭਰਪੂਰ ਸਿੰਘ ਫੱਗੂਵਾਲਾ ਅਤੇ ਮੌਜੂਦਾ ਸਰਪੰਚ ਪਿੰਡ ਫੱਗੂਵਾਲਾ ਅਤੇ ਉਹਨਾਂ ਦੇ ਨਾਲ ਪਿੰਡ ਵਾਸੀ ਖੜੇ ਨਜ਼ਰ ਆ ਰਹੇ ਹਨ, ਜਿੱਥੇ ਉਹਨਾਂ ਨੇ ਕਿਹਾ ਕਿ ਇਕੱਲੀ ਸਿਰਫ ਇੱਕ ਵਾਰ ਨਹੀਂ, ਜਦੋਂ ਵੀ ਸਮੇਂ ਦੀ ਲੋੜ ਪਵੇਗੀ, ਚਾਹੇ ਉਹਨਾਂ ਨੂੰ ਸਾਲ ਜਾਂ ਦੋ ਸਾਲ ਲੱਗ ਜਾਂਦੇ ਹਨ, ਉਹਨਾਂ ਲਈ ਮਦਦ ਕਰਨ ਦਾ ਭਰੋਸਾ ਪੂਰਨ ਪਿੰਡ ਫੱਗੂਵਾਲਾ ਨੇ ਵਿਸ਼ਵਾਸ ਦਿਵਾਇਆ ਗਿਆ।
ਸਾਡੀ ਪੰਚਾਇਤ ਵੱਲੋਂ ਬਾਈ ਜੀ ਨੇ ਪਹਿਲਾਂ ਗੰਧੂਰ ਸਿੰਘ ਬਾਈ ਜੀ ਨੇ ਦੱਸਿਆ ਹੀ ਆ ਸਾਰਾ ਵੀ ਸਾਰੇ ਪਿੰਡ ਦੇ ਯਤਨਾਂ ਸਦਕਾ ਬੜਾ ਵਧੀਆ ਉਪਰਾਲਾ ਕੀਤਾ ਹੈ। ਮੇਰੇ ਸਾਰੇ ਵੀਰਾਂ ਨੇ, ਭੈਣ ਭਾਈਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਇਆ ਹੈ। ਨਗਦੀ 'ਚ ਵੀ ਹਿੱਸਾ ਪਾਇਆ ਹੈ ਤੇ ਆਮ ਰਾਸ਼ਨ ਜਿਹੜਾ ਇਕੱਠਾ ਕੀਤਾ, ਕਣਕ ਵਗੈਰਾ, ਉਹ 'ਚ ਵੀ ਵੱਧ ਵੱਧ ਚੜ੍ਹ ਕੇ ਹਿੱਸਾ ਪਾਇਆ, ਸਾਰੇ ਨਗਰ ਨੇ ਪਾਇਆ ਹੈ। ਮੈਂ ਤਾਂ ਇਹੀ ਕਹਾਂਗਾ ਵੀ ਉਹਨਾਂ ਦੀ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਹੈ ਮਦਦ ਕੀਤੀ ਜਾਵੇ। ਅੱਜ ਨਹੀਂ, ਅਸੀਂ ਇੰਨਾ ਨਹੀਂ, ਅੱਗੇ ਵੀ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਲਈ ਹਰ ਵਕਤ ਅਸੀਂ ਮਦਦ ਲਈ ਤਿਆਰ ਹਾਂ। ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਭਰਪੂਰ ਸਿੰਘ ਜੀ। ਉਹਨਾਂ ਵਾਸਤੇ ਦੇਖੋ, ਸਾਡੇ ਨਗਰ ਨੇ ਪਹਿਲਾਂ ਤਾਂ ਦੋ ਟਰਾਲੀਆਂ ਰਾਸ਼ਨ ਦੀਆਂ ਤੇ ਕਣਕ ਦੀਆਂ ਕਰੀਏ ਪੱਚੀ ਹਜ਼ਾਰ ਰੁਪਈਆ। ਅੱਗੇ ਅਸੀਂ ਹੋਰ ਪੈਸੇ ਇਕੱਠੇ ਕਰਨ ਦੀ ਸਕੀਮ ਬਣਾ ਰਹੇ ਹਾਂ ਵੀ ਪਿੰਡ ਵਿੱਚੋਂ ਕਿੰਨਾ ਵੀ ਕੋਈ ਕਿਸੇ ਤੋਂ ਦੋ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਵੀ ਅਸੀਂ ਡੀਜ਼ਲ ਵਾਸਤੇ, ਕਰਾਹ ਲਾਉਣ ਵਾਸਤੇ, ਵੀ ਜਿਵੇਂ ਪੱਧਰ ਕਰਨ ਵਾਸਤੇ ਵੀ ਡੀਜ਼ਲ ਦਾ ਵੀ ਅਸੀਂ ਉਪਰਾਲਾ ਕਰਾਂਗੇ ਦਸ ਵੀਹ ਦਿਨਾਂ 'ਚ, ਆਉਣ ਵਾਲੇ ਟਾਈਮਾਂ 'ਚ ਵੀ ਜਿੰਨਾ ਕਿ ਜੋਗਾ ਹੈਗਾ ਹਰ ਇੱਕ ਬੰਦਾ ਹਾਜ਼ਰ ਹੈ। ਔਰ ਮੂਹਰੇ ਲੱਗਣ ਦੀ ਦੇਰੀ ਹੈ, ਨਹੀਂ ਨਗਰ ਵਿੱਚੋਂ ਹੁੰਮ ਹੁਮਾ ਕੇ ਬਹੁਤ ਲੋਕ ਸਰਦਾ ਨਾ, ਹਰ ਇੱਕ ਬੰਦਾ ਕਹਿੰਦਾ ਮੈਥੋਂ ਲਿਜਾਓ, ਮੈਥੋਂ ਲਿਜਾਓ। ਜਿਹਦੇ ਵੀ ਘਰ ਗਿਆ ਅਸੀਂ ਕਿਸੇ ਨੇ ਖਾਲੀ ਨਹੀਂ ਮੋੜੇ। ਹਰ ਇੱਕ ਬੰਦਾ ਇਹ ਕਹਿ ਰਿਹਾ ਵੀ ਮੂਹਰੇ ਲੱਗਣ ਦੀ ਇਹ ਬਸ ਉਹ ਸਮੱਸਿਆ। ਅਸੀਂ ਡੀਜ਼ਲ ਦੇ ਪੈਸੇ ਇਕੱਠੇ ਕਰਾਂਗੇ ਕਰਕੇ ਉਹ ਵੀ ਪਹੁੰਚਾਉਣ ਦੀ ਪੂਰੀ ਸਾਡੀ ਗੁਰਵਿੰਦਰ ਸਿੰਘ ਬਾਈ ਹੈ, ਇਹ ਵੀ ਅੱਜ ਕਹਿ ਰਿਹਾ ਸੀ, ਕਹਿੰਦਾ ਵੀ ਆਪਾਂ ਡੀਜ਼ਲ ਵਾਸਤੇ ਵੀ ਕਰਾਂਗੇ ਉਪਰਾਲਾ। ਇੰਨੀ ਗੱਲਾਂ ਸਾਡੀਆਂ ਜੀ ਵਿਚਾਰਾਂ।
ਦੇਖੋ, ਅਸਲ ਤਾਂ ਵੱਡੀ ਗੱਲ ਹੁੰਦੀ ਹੈ, ਮੇਨ ਪਿੰਡ ਦੇ ਵਿੱਚ ਕੋਈ ਬੰਦਾ ਉਦਮ ਕਰਦਾ ਜਾਂ ਕੋਸ਼ਿਸ਼ ਕਰਦਾ, ਉਹਨੂੰ ਬੂਰ ਪੈਂਦਾ। ਭਰਪੂਰ ਸਿੰਘ ਹੋਰੀ, ਬਾਈ ਗਮਦੂਰ ਹੋਰੀ ਗਏ, ਨਗਰ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਨਹੀਂ ਵੀ ਜਿਹੜਾ ਮਨਾ ਕਰਦੇ, ਹਰੇਕ ਬੰਦਾ ਮਦਦ ਕਰਨ ਨੂੰ ਤਿਆਰ ਆ। ਦੇਖੋ, ਜੋ ਵੀ ਹੈ ਕਣਕ ਵਗੈਰਾ ਇਕੱਠੀ ਹੋਈ ਹੈ, ਪੈਸੇ ਹੋਇਆ, ਨਗਦੀ ਹੋਈ ਆ, ਅੱਗੇ ਵਾਸਤੇ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਬੰਦੇ ਉੱਥੇ ਜਾਣਗੇ, ਉੱਥੇ ਅਸਲ ਮੇਨ ਪਤਾ ਲੱਗ ਜੂਗਾ ਵੀ ਕੀ ਦਿੱਕਤ ਆ ਰਹੀ ਹੈ ਉਹਨੂੰ, ਟਰੈਕਟਰ ਦੀ ਆ ਰਹੀ ਹੈ, ਡੀਜ਼ਲ ਦੀ ਆ ਰਹੀ ਹੈ ਜਾਂ ਕਣਕ ਦੀ, ਬੀਜ ਦੀ ਵਗੈਰਾ ਹੋਰ ਵੀ ਹੋਈ ਤਾਂ ਕੋਸ਼ਿਸ਼ ਕਰਾਂਗੇ ਵੀ ਨਗਰ ਵੱਲੋਂ ਪੂਰਾ ਉਪਰਾਲਾ ਕਰਕੇ ਇਹਨਾਂ ਦਾ ਸਹਿਯੋਗ ਕਰਾਂਗੇ, ਕਿਉਂਕਿ ਸਾਡਾ ਭਾਈਚਾਰਾ, ਅਸੀਂ ਤਾਂ ਜਾ ਕੇ ਆਪ ਬਾਹਰਲੇ ਸਟੇਟਾਂ 'ਚ ਵੀ ਲੋਕਾਂ ਦੀ ਮਦਦ ਕਰਦੇ ਹਾਂ, ਇਹਦਾ ਸਾਡੇ ਆਪਦੇ ਨੇ, ਬਾਹਰਲੇ ਲੋਕਾਂ ਨੂੰ ਮੈਂ- ਜਦੋਂ ਆਪਾਂ ਬਾਹਰਲੇ ਲੋਕਾਂ ਦੀ ਮਦਦ ਕਰ ਸਕਦੇ, ਸਾਡੇ ਆਪ ਦਾ ਤਾਂ ਕਰਨਾ ਚਾਹੀਦਾ ਘਰ ਦੇ ਵਿੱਚ। ਦੇਖੋ, ਇਦੋਂ ਵੱਡੀ ਆਫਤ ਤਾਂ ਆ ਨਹੀਂ ਸਕਦੀ। ਉਹਨਾਂ ਨੂੰ ਉੱਭਰਨ ਲਈ ਦੋ ਤਿੰਨ ਸਾਲ ਦਾ ਸਮਾਂ ਲੱਗ ਜਾਣਾ, ਇਹ ਨਹੀਂ ਪਤਾ ਵੀ ਕਣਕ ਦੀ ਬਿਜਾਈ ਹੋਊ ਜਾਂ ਨਾ ਹੋਊ। ਹੁਣ ਪ੍ਰਧਾਨ ਜੀ ਉਹਨਾਂ ਨੂੰ ਕਿਹਾ ਵੀ ਜਿਹੜੇ ਵੀ ਜ਼ਿੰਮੇਵਾਰ ਬੰਦੇ ਉੱਥੇ ਜਾਵੋਗੇ, ਜਿਹੜੇ ਵੀ ਨਗਰ 'ਚ ਕੋਸ਼ਿਸ਼ ਕਰਿਓ ਵੀ ਜਿਹੜੀ ਉਹਨਾਂ ਨੂੰ ਕੋਈ ਦਿੱਕਤ ਆ ਡੀਜ਼ਲ ਦੀ ਜਾਂ ਹੋਰ, ਵੀ ਆਪਾਂ ਸਾਰੇ ਨਗਰ ਵੱਲੋਂ ਉਹਨਾਂ ਦਾ ਸਹਿਯੋਗ ਦੇ ਕੇ ਪੂਰੀ ਮਦਦ ਕਰ ਦਾਂਗੇ।